ਸੰਤੋਖ, ਦਇਆ ਤੇ ਧਰਮ। ਆਓ ਅਗਲੇ ਸ਼ਬਦ ਨਾਲ ਜੁੜਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ 394, ਆਸਾ ਮਹੱਲਾ ਪੰਜਵਾਂ। ਸਰਬ ਦੁਖ ਜਬ ਵਿਸਰੈ ਸੁਆਮੀ। ਐ ਮੇਰੇ ਮਾਲਕਾ, ਜਦੋਂ ਤੂੰ ਮੈਨੂੰ ਭੁੱਲ ਜਾਂਦਾ ਨਾ ਤੇ ਫਿਰ ਸਾਰੇ ਦੁੱਖ ਹੀ ਦੁੱਖ ਨੇ। ਆਓ ਹੁਣ ਇਹਨੂੰ ਸਮਝਾ ਦਿੰਦਾ। ਦੇਖੋ, ਪੰਜ ਵਿਕਾਰ ਨੇ ਜਿਹੜੇ ਬੰਦੇ ਤੇ ਹਰ ਟਾਈਮ ਹਾਵੀ ਰਹਿੰਦੇ ਆ। ਇਹ ਬਾਹਰੋਂ ਨਹੀਂ ਕਿਤੋਂ ਆਉਂਦੇ, ਇਹ ਸਾਡੇ ਨਾਲ ਹੀ ਨੇਗੇ। ਕ੍ਰੋਧ ਹੈ ਹੁਣ ਸਾਡੇ ਨਾਲ। ਮੈਂ ਕ੍ਰੋਧ ਤੇ ਗੱਲ ਕਰਾਂਗਾ, ਕਾਮ ਨੂੰ ਇੱਕ ਵਾਰਾਂ ਪਿੱਛੇ ਛੱਡਦਾ। ਬੰਦੇ ਨੂੰ ਕ੍ਰੋਧ ਜਦੋਂ ਆਉਂਦਾ ਹੈ ਤੇ ਜੇ ਕਿਤੇ ਰੱਬ ਯਾਦ ਆ ਜੇ, ਕ੍ਰੋਧ ਨੂੰ ਕਾਬੂ ਕਰ ਲੂਗਾ। ਹੁਣ ਮੰਨ ਲਿਆ ਕਿਸੇ ਬੰਦੇ ਨੇ ਮੈਨੂੰ ਗਾਲ ਕੱਢ ਦਿੱਤੀ, ਮੈਨੂੰ ਕ੍ਰੋਧ ਆਇਆ ਨਾ, ਜੇ ਮੇਰੇ ਦਿਮਾਗ ਵਿੱਚ ਇਹ ਗੱਲ ਜੱਚ ਗਈ ਕਿ ਇਹ ਰੱਬ ਦਾ ਬਣਾਇਆ ਹੋਇਆ ਬੰਦਾ, ਪਰ ਇਹ ਗਲਤੀ ਤੇ ਚਲੇ ਗਿਆ, ਕਾਹਦੇ ਪਿੱਛੇ ਐਵੇਂ ਗੁੱਸਾ, ਤੇ ਮੇਰਾ ਮਨ ਮੰਨ ਜਾਏਗਾ ਤੇ ਦੋਨੋਂ ਹੀ ਬਚ ਜਾਵਾਂਗੇ, ਉਹ ਵੀ ਬਚ ਜਾਏਗਾ ਤੇ ਮੈਂ ਵੀ ਬਚ ਜਾਵਾਂਗਾ। ਤੇ ਜੇ ਪਰਮੇਸ਼ਰ ਨਹੀਂ ਯਾਦ, ਇੱਕ ਖਿਣ ਹੀ ਆਉਣਾ ਉਹਨੇ, ਇੱਕ ਖਿਣ ਗੁੱਸੇ ਨੇ ਆਉਣਾ ਤੇ ਇੱਕ ਖਿਣ ਵਿੱਚ ਹੀ ਸਾਰਾ ਕੰਮ ਹੋ ਜਾਣਾ। ਇੱਕ ਸੈਕਿੰਡ ਤੋਂ ਪਹਿਲਾਂ ਤਾਂ ਹੋ ਜਾਣਾ ਸਾਰਾ ਕੰਮ। ਕ੍ਰੋਧ ਵਿੱਚ ਪਤਾ ਨਹੀਂ ਕੀ ਹੋਏਗਾ, ਕਿਉਂਕਿ ਕ੍ਰੋਧ ਇਹ ਜਿਹੜਾ ਇਹ ਫਿਰ ਸੋਚ ਨਹੀਂ ਦਿੰਦਾ, ਇਹ ਸੋਚਣ ਦਾ ਟਾਈਮ ਹੀ ਨਹੀਂ ਦਿੰਦਾ ਫਿਰ ਤਾਂ। ਇਸ ਕਰਕੇ ਪਰਮੇਸ਼ਰ ਨੂੰ ਜਦੋਂ ਭੁੱਲਦੇ ਆ ਫਿਰ ਸਾਰੇ ਦੁੱਖ ਵਿਆਪਦੇ ਆ। ਸਰਬ ਦੁੱਖ ਜਬ ਵਿਸਰੈ ਸੁਆਮੀ, ਈਹਾ ਊਹਾ ਕਾਮ ਨ ਪ੍ਰਾਣੀ। ਗੁਰੂ ਜੀ ਕਹਿੰਦੇ ਇਸ ਲੋਕ ਵਿੱਚ ਵੀ ਇਹ ਬੰਦਾ ਕਾਮਯਾਬ ਨਹੀਂ ਹੋ ਸਕਦਾ ਜਿਹਨੂੰ ਪਰਮੇਸ਼ਰ ਭੁੱਲਿਆ, ਤੇ ਪਰਮਾਤਮਾ ਦੇ ਦਰ ਤੇ ਹੋਣੀ ਕੀ ਹੈ, ਉੱਥੇ ਤਾਂ ਵਿਅਰਥ ਜਾਣਾ ਹੀ ਜਾਣਾ। ਸੰਤ ਤ੍ਰਿਪਤਾਸੇ ਹਰ ਹਰ ਧਿਆਏ। ਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਬਣ ਜਾਂਦੇ ਆ ਨਾ, ਉਹ ਪਰਮਾਤਮਾ ਨੂੰ ਚੇਤੇ ਵਿੱਚ ਰੱਖਦੇ ਆ ਤੇ ਮਾਇਆ ਵੱਲੋਂ ਬਾਹਰੀ ਪ੍ਰਭਾਵਾਂ ਤੋਂ ਫਿਰ ਉਹ ਰੱਜੇ ਰਹਿੰਦੇ ਆ, ਉਹਨਾਂ ਤੇ ਬਾਹਰੀ ਪ੍ਰਭਾਵ ਨਹੀਂ ਪੈਂਦੇ। ਕਰ ਕਿਰਪਾ ਆਪਣੇ ਨਾਏ ਲਾਏ, ਸਰਬ ਸੁਖ ਪ੍ਰਭ ਤੁਮਰੀ ਰਜਾਏ ਰਹਾਉ। ਗੁਰਮੁਖ ਫਿਰ ਕੀ ਕਰਦੇ ਆ? ਸੁਖ, ਸਰਬ ਸੁਖ ਪ੍ਰਭ ਤੁਮਰੀ ਰਜਾਏ। ਉਸ ਮਾਲਕ ਦੇ ਹੁਕਮ ਨੂੰ ਹੁਕਮ ਨਾ ਸਮਝ ਕੇ ਨਾ ਰਜਾ ਸਮਝ ਲੈਣਾ, ਮਾਲਕ ਦੇ ਨਿਯਮਾਂ ਨੂੰ ਸਮਝ ਲੈਣਾ, ਰਜਾ ਵਿੱਚ ਲੈ ਆਉਣਾ, ਆਪਣੇ ਜੀਵਨ ਵਿੱਚ ਜਿਉਣਾ ਤੇ ਇੱਕ ਸਹਿਜ ਹੀ ਤੁਰੇ ਜਾਣਾ ਵੀ ਜੋ ਮਾਲਕ ਜੀ ਕਰਾ ਰਿਹਾ ਮੈਂ ਕਰ ਰਿਹਾ। ਜਿਸ ਦਿਨ ਇਹ ਬੰਦਾ ਕਰ ਲਏਗਾ ਨਾ, ਸਮਝ ਲਓ ਉਹਦੇ ਉੱਤੇ ਮਾਲਕ ਦੀ ਕਿਰਪਾ ਹੋ ਗਈ। ਕਰ ਕਿਰਪਾ ਆਪਣੇ ਨਾਏ ਲਾਏ, ਪਰਮਾਤਮਾ ਦੇ ਹੁਕਮ ਵਿੱਚ ਤੁਰਨਾ ਹੀ ਪਰਮਾਤਮਾ ਦਾ ਸਿਮਰਨ ਹੈ। ਜਿਸ ਦਿਨ ਕਰ ਲਓਗੇ 24 ਘੰਟੇ ਦਾ ਸਿਮਰਨ ਚੱਲ ਪਏਗਾ, ਜਿਸ ਦੀ ਗੱਲ ਗੁਰਬਾਣੀ ਕਰਦੀ ਹੈ। ਅਸੀਂ ਕਿਹੜਾ ਸਿਮਰਨ ਦੀ ਗੱਲ ਕਰ ਰਹੇ ਹਾਂ? ਘੰਟਿਆਂ ਦੀ, ਅੰਮ੍ਰਿਤ ਵੇਲਿਆਂ ਦੀ, ਸੰਧਿਆ ਦੀ, ਅਸੀਂ ਇਹ ਵੇਲੇ ਕਰ ਰਹੇ ਹਾਂ। ਗੁਰੂ ਜੀ ਕਹਿੰਦੇ ਨਹੀਂ, 24 ਘੰਟੇ ਸਿਮਰਨ ਕਰਨਾ। ਤੇ 24 ਘੰਟੇ ਸਿਮਰਨ ਕੀ ਹੈ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਸ ਦਿਨ ਸਮਝ ਲਓਗੇ ਉਸੇ ਦਿਨ ਗੱਲ ਬਣ ਜਾਏਗੀ। ਸੰਗ ਹੋਵਤ ਕੋ ਜਾਣਤ ਦੂਰ।
ਬਣੇ ਉਸ ਤੋਂ ਆ, ਉਹ ਤੋਂ ਦੂਰ ਕਿਵੇਂ ਜਾਵਾਂਗੇ? ਉਹ ਤੋਂ ਦੂਰ ਹਾਂ ਹੀ ਨਹੀਂ, ਪਰ ਸੋਚ ਰਹੇ ਹਾਂ ਵੀ ਦੂਰ ਹੈ। ਜਾਣ ਤਾਂ ਦੂਰ ਵੀ ਇਹ ਸਮਝਦੇ ਹਾਂ ਵੀ ਉਹ ਕਿਤੇ ਦੂਰ ਹੈ ਤੇ ਉਹਨੂੰ ਲੱਭ ਰਹੇ ਹਾਂ। ਸੋ ਜਨ ਮਰਤਾ ਨਿਤ ਨਿਤ ਝੂਰ। ਪਰਮਾਤਮਾ ਨੂੰ ਭੁੱਲਿਆ ਨਾ, ਕਹਿੰਦਾ ਪਰਮਾਤਮਾ ਕਿਤੇ ਦੂਰ ਹੈ, ਮੈਂ ਉਹਨੂੰ ਲੱਭ ਰਿਹਾ, ਔਰ ਲੱਭਦਾ ਲੱਭਦਾ ਨਿਤ ਨਿਤ ਝੁਰ ਝੁਰ ਕੇ ਮਰ ਰਿਹਾ। ਉਹ ਲੱਭਦਾ ਨਹੀਂ, ਉਹ ਲੱਭਦਾ ਨਹੀਂ ਹੈ। ਜਿਨ ਸਭ ਕੁਛ ਦੀਆ ਤਿਸ ਚਿਤਵਤ ਨਾਹੀ। ਉਹ ਮਾਲਕ ਜਿਹੜਾ ਤੈਨੂੰ ਸਭ ਕੁਝ ਦੇ ਰਿਹਾ ਤੇ ਸਾਹ ਜੇ ਤੈਨੂੰ ਆ ਰਿਹਾ ਤੇ ਉਹਦੇ ਕਰਕੇ ਆ ਰਿਹਾ, ਤੇ ਸਾਹ ਆਵੇ ਕਿ ਨਾ ਆਵੇ ਰਾਮ। ਇੱਕ ਆਦਮੀ ਹਾਂ, ਇੱਕਦਮ ਹੀ ਆ, ਇੱਕਦਮ ਦੇ ਆ, ਬਸ ਇੱਕਦਮ ਆਇਆ ਤੇ ਜਿਉਂਦੇ ਆ, ਨਾ ਆਇਆ ਤੇ ਖਤਮ। ਤੇ ਫਿਰ ਉਸ ਨੂੰ ਤੂੰ ਦੂਰ ਕਿਉਂ ਸਮਝਦਾ? ਉਹ ਜਿਹੜਾ ਤੇਰੇ ਸਵਾਸਾਂ ਨੂੰ, ਤੇਰੀ ਧੜਕਣ ਨੂੰ, ਤੈਨੂੰ ਜਿਉਂਦਾ ਰੱਖ ਰਿਹਾ ਮਾਲਕ ਪਰਮਾਤਮਾ, ਸ਼ਕਤੀ, ਅਕਾਲ ਪੁਰਖ ਵਾਹਿਗੁਰੂ, ਅੱਲਾ, ਗੋਡ ਤੇਰੇ ਅੰਦਰ ਹੈ, ਉਹਨੂੰ ਤੂੰ ਬਾਹਰ ਕਿੱਥੇ ਭਾਲਦਾ ਫਿਰਦਾ? ਉਹ ਤੋਂ ਬਿਨਾਂ ਤੂੰ ਹੈ ਹੀ ਨਹੀਂ, ਉਹ ਤੋਂ ਬਾਅਦ ਤੇਰਾ ਵਜੂਦਗੀ ਨਹੀਂ ਹੈ। ਜਿਹਨੇ ਸਭ ਕੁਛ ਦੀਆ ਤਿਸ ਚਿਤਵਤ ਨਾਹੀ, ਉਹਨੂੰ ਤੂੰ ਚੇਤੇ ਵਿੱਚ ਹੀ ਨਹੀਂ ਰੱਖ ਰਿਹਾ। ਮਹਾ ਵੇਖਿਆ ਮੈਂ ਦਿਨ ਰੈਣ ਜਾਹੇ। ਮਾਇਆ ਦੇ ਮੋਹ ਵਿੱਚ, ਮੋਹ ਰੂਪੀ ਜ਼ਹਿਰ ਵਿੱਚ ਦਿਨ ਰਾਤ ਤੇਰਾ ਗੁਜ਼ਰ ਰਿਹਾ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਕਿਉਂਕਿ ਮਾਲਕ ਨੂੰ ਭੁੱਲੇ ਹੋਏ ਆ, ਮਾਇਆ ਦਾ ਪ੍ਰਭਾਵ ਉੱਤੇ ਚੜ੍ਹਿਆ ਹੋਇਆ, ਮਾਇਆ ਦੇ ਪ੍ਰਭਾਵ ਦੇ ਅਧੀਨ ਹੀ ਇਹ ਜ਼ਿੰਦਗੀ ਲੰਘ ਰਹੀ ਹੈ ਤੇ ਲੰਘੀ ਜਾ ਰਹੀ ਹੈ। ਇਸ ਤਰ੍ਹਾਂ ਹੀ ਸਮਾਪਤੀ ਹੋ ਰਹੀ ਹੈ ਇਸ ਜੀਵਨ ਦੀ, ਔਰ ਇਹ ਜੀਵਨ ਖਤਮ ਹੋ ਰਿਹਾ, ਮਾਇਆ ਦੇ ਪ੍ਰਭਾਵ ਵਿੱਚ ਹੀ ਖਤਮ ਹੋ ਰਿਹਾ। ਸੋ ਗੁਰੂ ਜੀ ਹੁਣ ਸਾਨੂੰ ਇਹ ਬਿਮਾਰੀ ਤੇ ਸਾਨੂੰ ਦੱਸ ਦਿੱਤੀ ਹੈ ਗੁਰੂ ਜੀ ਨੇ, ਤੇ ਗੁਰੂ ਜੀ ਨੂੰ ਪੁੱਛੀਏ, ਗੁਰੂ ਜੀ ਇਲਾਜ ਵੀ ਦੱਸ ਦਿਓ ਫਿਰ ਸਾਨੂੰ, ਕਿਉਂਕਿ ਡਾਇਗਨੋਜ਼ ਤਾਂ ਕਰ ਦਿੰਦੇ ਨਾ ਗੁਰੂ ਜੀ। ਹਰ ਇੱਕ ਸ਼ਬਦ ਵਿੱਚ ਸਾਡੀ ਇੱਕ ਬਿਮਾਰੀ ਨੂੰ ਗੁਰੂ ਜੀ ਡਾਇਗਨੋਜ਼ ਕਰ ਦਿੰਦੇ ਆ, ਪ੍ਰਤੱਖ ਕਰ ਦਿੰਦੇ ਆ ਵੀ ਆਹ ਬਿਮਾਰੀ ਬੰਦਿਆ ਤੈਨੂੰ ਲੱਗੀ ਹੋਈ ਹੈ। ਤੇ ਫਿਰ ਗੁਰੂ ਜੀ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਸਾਨੂੰ ਗਿਆਨ ਵੀ ਦੇ ਦਿਓ, ਅਸੀਂ ਇਸ ਤੋਂ ਬਚੀਏ ਕਿਵੇਂ ਹੁਣ। ਕਹੋ ਨਾਨਕ ਪ੍ਰਭ ਸਿਮਰੋ ਏਕ। ਨਾਨਕ ਜੀ ਆਖਦੇ ਆ ਕਿ ਐ ਭਾਈ ਗੁਰੂ ਦੀ ਸ਼ਰਨ ਪੈ ਕੇ ਉਸ ਇੱਕ ਪਰਮਾਤਮਾ ਨੂੰ ਸਿਮਰੋ। ਹੁਣ ਸਿਮਰਨ ਸਾਨੂੰ, ਸਿਮਰਨ ਦੇ ਨਾਂ ਤੇ ਹੀ ਸਾਨੂੰ ਸਿਮਰਨ, ਇਹਨੂੰ ਹਿੰਦੀ ਵਿੱਚ ਸੁਮਰਨ, ਪੰਜਾਬੀ ਵਿੱਚ ਸਿਮਰਨ ਕਹਿੰਦੇ ਆ। ਹੈ ਕੀ ਅਸਲ ਗੱਲ? ਸਿਮਰਨ ਦਾ ਮਤਲਬ ਹੁੰਦਾ ਯਾਦ ਵਿੱਚ ਰੱਖਣਾ, ਯਾਦ ਵਿੱਚ ਰੱਖਣਾ। ਅਸੀਂ ਤੋਤਾ ਰਟਣ ਨੂੰ ਸਿਮਰਨ ਬਣਾ ਲਿਆ ਵੀ ਇੱਕ ਵਾਰਾਂ ਬੋਲੀ ਬੋਲੀ ਜਾਣਾ ਉਸ ਚੀਜ਼ ਨੂੰ, ਤੇ ਇਹਦੇ ਉੱਤੇ ਬੜੇ ਤਰਕ ਦੇ ਰਹੇ ਆ ਜਿਹੜੇ ਸਾਡੇ ਵੀਰ ਇਸ ਪਾਸੇ ਲੱਗੇ ਹੋਏ ਆ ਕਿ ਨਹੀਂ ਜੀ ਦੇਖੋ ਜੀ ਆਹ ਆਨੰਦ ਬਣ ਗਿਆ, ਆਹ ਆਵਾਜ਼ ਆਉਣ ਲੱਗ ਗਈ ਅੰਦਰੋਂ, ਆਹ ਹੋ ਗਿਆ। ਸਿਮਰਨ ਕੀ ਹੈ? ਦੇਖੋ ਇੱਕ ਮਾਂ ਸ਼ਾਮ ਨੂੰ ਪ੍ਰਸ਼ਾਦੇ ਦਾਲ ਪਾਣੀ ਬਣਾ ਰਹੀ ਹੈ, ਵਾਰ-ਵਾਰ ਰਸੋਈ ਦੇ ਬੂਹੇ ਵੱਲ ਦੇਖ ਰਹੀ ਹੈ, ਕਿਉਂਕਿ ਉਹਦੀ ਨਿਗਾਹ ਦੀ ਪਹੁੰਚ ਬੂਹੇ ਤੱਕ ਹੀ ਹੈ। ਉਹ ਵਾਰ-ਵਾਰ ਦੇਖ ਰਹੀ ਹੈ, ਪਰ ਆਪਣੇ ਪ੍ਰਸ਼ਾਦਾ ਪਾਣੀ ਵੀ ਤਿਆਰ ਕਰੀ ਜਾ ਰਹੀ ਹੈ। ਤੇ ਕੀ ਇਹ ਸਾਰੀ ਗੱਲ ਨੂੰ ਸੋਚੋ, ਕਾਹਦੇ ਵਾਸਤੇ ਕਰ ਰਹੀ ਹੈ? ਪੁੱਤ ਧੀ ਆਉਣਾ ਬਾਹਰ, ਉਹਦੇ ਵਾਸਤੇ ਪ੍ਰਸ਼ਾਦੇ ਬਣਾ ਰਹੀ ਹੈ। ਮਨ ਵਿੱਚ ਉਸ ਦੀ ਯਾਦ ਹੈ, ਮਨ ਵਿੱਚ ਉਸ ਦੀ ਯਾਦ ਹੈ, ਉਸੇ ਵਾਸਤੇ ਹੀ ਸਮਾਨ ਤਿਆਰ ਕਰ ਰਹੀ ਹੈ ਤੇ ਉਸ ਨੂੰ ਵਾਰ-ਵਾਰ ਯਾਦ ਕਰ ਰਹੀ ਹੈ, ਵਾਰ-ਵਾਰ ਬੂਹੇ ਵੱਲ ਦੇਖਦੀ ਹੈ, ਬੂਹੇ ਤੱਕ ਉਹਦੀ ਨਿਗਾਹ ਦੀ ਪਹੁੰਚ। ਅੱਜ ਫੋਨ ਆ ਗਿਆ, ਅੱਜ ਪਹੁੰਚ ਸਾਡੀ ਵੱਧ ਗਈ ਥੋੜ੍ਹੀ ਜਿਹੀ, ਹੁਣ ਫਿਰ ਫੋਨ ਕਰਕੇ ਪੁੱਛਦੀ ਹੈ ਕਿੰਨੀ ਦੇਰ ਨੂੰ ਆਏਗਾ। ਕਿਉਂ? ਕਿਉਂਕਿ ਮਨ ਵਿੱਚ ਸਿਮਰਨ ਉਹਦਾ ਚੱਲ ਰਿਹਾ। ਜਿਸ ਦਿਨ ਅਸੀਂ ਇਸ ਦੁਨਿਆਵੀ ਮੋਹ ਨੂੰ ਛੱਡ ਕੇ ਉਸ ਮਾਲਕ ਦੇ ਮੋਹ ਵਿੱਚ ਪੈ ਜਾਵਾਂਗੇ ਤੇ ਉਹਦਾ ਸਿਮਰਨ ਸ਼ੁਰੂ ਕਰ ਦਿਆਂਗੇ, ਸਾਡੇ ਅੰਦਰ ਯਾਦ ਉਸ ਦੀ ਬਣੀ ਰਹੂਗੀ ਤੇ ਅਸੀਂ ਆਪਣੇ ਕੰਮਕਾਰ ਕਰਦੇ ਜਾਵਾਂਗੇ। ਤੇ ਸਾਨੂੰ ਇਹ ਵੀ ਪਤਾ ਲੱਗ ਜਾਏਗਾ ਜਿਸ ਨੂੰ ਅਸੀਂ ਪਿਆਰ ਕਰਦੇ ਹਾਂ ਉਹ ਸਾਡੇ ਨਾਲ ਹੈ ਤੇ ਸਾਨੂੰ ਵੇਖ ਰਿਹਾ ਹੈ, ਸਾਨੂੰ ਚਲਾ ਰਿਹਾ ਹੈ, ਸਭ ਕੁਝ ਉਹੀ ਕਰ ਰਿਹਾ ਹੈ। ਤੇ ਉਸੇ ਦਿਨ ਹੀ ਸਾਡਾ 24 ਘੰਟੇ ਦਾ ਸਿਮਰਨ ਚੱਲ ਪਏਗਾ। ਇਹ ਸਿਮਰਨ ਦੀ ਕਹਾਣੀ ਹੈ। ਕਹੋ ਨਾਨਕ ਪ੍ਰਭ ਸਿਮਰੋ ਏਕ, ਗਤ ਪਾਈਐ ਗੁਰ ਪੂਰੇ ਟੇਕ। ਗਤ ਪਾਈਏ ਜਾਣੀ ਇਹ ਰਸਤਾ ਹੈ ਜਿਹੜਾ, ਇਸ ਰਸਤੇ ਤੇ ਚੱਲਣ ਦੀ ਆਦਤ ਕਿੱਥੋਂ ਪਏਗੀ? ਗੁਰ ਪੂਰੇ ਟੇਕ, ਜਦੋਂ ਪੂਰੇ ਗੁਰੂ ਦਾ ਆਸਰਾ ਲੈ ਲਵਾਂਗੇ। ਫਿਰ ਗੱਲ ਸਾਰੀ ਫਿਰ ਕਿੱਥੇ ਆ ਗਈ? ਪਰਮਾਤਮਾ ਨੂੰ ਅਸੀਂ ਯਾਦ ਕਰਨਾ ਹੈ, ਪਰ ਅਸੀਂ ਜਾਣਦੇ ਨਹੀਂ। ਗੁਰੂ ਸਾਡੇ ਕੋਲ ਸਾਕਸ਼ਾਤ ਨੇ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਰੋਜ਼ ਇਹ ਪੰਕਤੀ ਆਨੰਦ ਸਾਹਿਬ 'ਚ ਹੁਣੀ ਪੜ੍ਹਾਂਗੇ ਆਪਾਂ 2 ਮਿੰਟਾਂ ਨੂੰ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਇਹ ਵਡਿਆਈਆਂ ਨੇ ਮੇਰੀ ਗੁਰੂ ਦੀ ਬਾਣੀ ਵਿੱਚ। ਇਹ ਗੁਰੂ ਦੀ ਬਾਣੀ ਦੀ ਤਾਕਤ ਹੈ। ਇਹਨੂੰ ਮਾਣੋ, ਇਹਨੂੰ ਸਮਝੋ, ਇਹਨੂੰ ਆਪਣੇ ਵਿਚਾਰ ਵਿੱਚ ਲੈ ਕੇ ਜਾਓ। ਮਹਿਜ ਪੂਜਾ ਪਾਠ ਤੇ ਨਾ ਰੁਕੇ ਰਹੋ, ਗੁਰੂ ਜੀ ਦਾ ਸਤਿਕਾਰ ਕਰੋ, ਸਤਿਕਾਰ ਨਾਲ ਬਾਣੀ ਪੜ੍ਹੋ। ਤੇ ਬਾਣੀ ਕੋਈ ਵੀ ਆਪਣੇ ਵਾਸਤੇ ਪੜ੍ਹ ਸਕਦਾ ਹੈ, ਭਾਵੇਂ ਉਹਨੇ ਅੰਮ੍ਰਿਤ ਛਕਿਆ ਭਾਵੇਂ ਨਹੀਂ ਛਕਿਆ, ਬਸ਼ਰਤੇ ਅਦਬ ਸਤਿਕਾਰ ਨਾਲ ਪੜ੍ਹੇ। ਕਿਉਂਕਿ ਗੁਰੂ ਜੀ ਹੀ ਸਾਨੂੰ ਗਿਆਨ ਦੇਣਗੇ। ਜੇ ਅਸੀਂ ਗੁਰੂ ਜੀ ਤੋਂ ਹੀ ਡਰੀ ਗਏ ਤੇ ਫਿਰ ਪੜ੍ਹਾਂਗੇ ਕਿਵੇਂ? ਅਸੀਂ ਗੁਰੂ ਜੀ ਕੋਲੋਂ ਡਰਨਾ ਨਹੀਂ, ਗੁਰੂ ਜੀ ਸਾਡੇ ਆਪਣੇ ਹੈ, ਸਾਡਾ ਭਲਾ ਕਰਨ ਵਾਸਤੇ ਸੰਸਾਰ ਤੇ ਆਏ ਹੋਏ ਨੇ ਗੁਰੂ ਜੀ। ਤੇ ਅਸੀਂ ਆਪਣਾ ਭਲਾ ਕਰਨ ਵਾਸਤੇ ਗੁਰੂ ਜੀ ਦੀ ਬੁੱਕਲ ਵਿੱਚ ਬੈਠੀਏ, ਗੁਰੂ ਜੀ ਨਾਲ ਗੱਲਬਾਤ ਕਰੀਏ। ਗੁਰੂ ਜੀ ਸਾਡੇ ਬੋਲਦੇ ਐ, ਸਤਿਗੁਰ ਮੇਰਾ ਸਦ ਬੋਲੰਤਾ, ਸਦ ਬੋਲੰਤੇ ਨੇ ਗੁਰੂ ਜੀ ਹਮੇਸ਼ਾ ਬੋਲਦੇ ਨੇ, ਪਰ ਬੋਲਦੇ ਉਦੋਂ ਜਦੋਂ ਅਸੀਂ ਬੁਲਾਵਾਂਗੇ, ਅਸੀਂ ਉਹਨਾਂ ਕੋਲ ਬੈਠਾਂਗੇ ਵਿਚਾਰ ਕਰਨ ਵਾਸਤੇ। ਤੇ ਫਿਰ ਰੋਜ਼ ਪੰਕਤੀ ਪੜ੍ਹਦੇ ਹੋ ਜਿਹਨੂੰ ਕਿ ਹੋਰ ਥਾਂ ਲਾ ਰੱਖਿਆ ਸੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਕਦੋਂ ਹੈ? ਜਦੋਂ ਉਸ ਮਾਲਕ ਦੀ ਯਾਦ ਅੰਦਰ ਰੱਖੀ ਜਾਵੇ ਤੇ ਉਹਦੀਆਂ ਵਡਿਆਈਆਂ ਦਾ ਵਿਚਾਰ ਕੀਤਾ ਜਾਵੇ ਬਹਿ ਕੇ।
ਉਹ ਅੰਮ੍ਰਿਤ ਵੇਲਾ ਹੈ। ਪਰ ਅਸੀਂ ਵਡਿਆਈਆਂ ਦਾ ਵਿਚਾਰ ਤੇ ਕਰ ਨਹੀਂ ਰਹੇ, ਅਸੀਂ ਤੇ ਇੱਕ ਤਰਫੇ ਲੈਕਚਰ ਦੇ ਰਹੇ ਹਾਂ, ਇੱਕ ਤਰਫੇ ਲੈਕਚਰ ਹੀ ਸੁਣੇ ਜਾ ਰਹੇ ਹੈ, ਇੱਕ ਤਰਫੇ ਦੀਵਾਨ ਲਾਏ ਜਾ ਰਹੇ ਹੈ। ਪਰ ਸਾਡੇ 'ਤੇ ਤਾਂ ਇਹੀ ਜਿਹੀ ਕਿਰਪਾ ਹੋਈ ਹੈ, ਅਸੀਂ ਤਾਂ ਮੁੜ ਕੇ ਕਦੇ ਕਿਸੇ ਪ੍ਰਭਾਵਕ ਬੰਦੇ ਨੂੰ ਬੁਲਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਆਪਣੇ ਇੱਥੇ, ਵੀ ਚਲੋ 5-7 ਸਾਲ ਬਾਅਦ ਹੀ ਇੱਕ ਕੋਈ ਬੰਦਾ ਚੰਗਾ ਪ੍ਰਚਾਰਕ ਹੋਵੇ, ਉਹਦਾ ਕੋਈ ਪ੍ਰਚਾਰ ਕਰਾਇਆ ਜਾਵੇ, ਚਾਰ ਲੋਕਾਂ ਨੂੰ ਗਿਆਨ ਆ ਜਾਏ। ਪਰ ਅਸੀਂ ਤੇ ਉਸ ਤੋਂ ਵੀ ਭੱਜ ਖੜ੍ਹੇ ਹਾਂ। ਸ਼ੁਰੂ ਜਦੋਂ ਹੋਏ ਸੀ, ਜਦੋਂ ਇਹ ਗੁਰਦੁਆਰਾ ਬਣਾਉਣ ਲੱਗੇ ਸੀ, 15-15 ਦਿਨਾਂ ਦੇ ਦੀਵਾਨ ਇੱਥੇ ਲੱਗਦੇ ਸੀ। ਉਦੋਂ ਦਰਬਾਰ ਨਹੀਂ ਸੀਗਾ, ਉਦੋਂ ਇਹ ਬਿਲਡਿੰਗ ਨਹੀਂ ਸੀ, ਸਿਰਫ ਇੱਕ ਕਮਰੇ ਵਿੱਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸੀ, ਟੈਂਟ ਲਾ ਕੇ ਉੱਤੇ ਦੀਵਾਨ ਲਾਏ ਜਾਏ ਕਰਦੇ ਸੀ। 15-15 ਦਿਨ, 10-10 ਦਿਨ ਲਗਾਤਾਰ ਦੀਵਾਨ ਚੱਲੇ। ਐਸੀ ਸਮਾਪਤੀ ਕੀਤੀ ਹੈ, ਭੋਗ ਹੀ ਪਾਤਾ ਮੁੜ ਕੇ। ਅਸੀਂ ਇਸ ਪਾਸੇ ਪ੍ਰਚਾਰ ਵਾਲੇ ਪਾਸੇ ਤੇ ਜਾਣਾ ਨਹੀਂ ਨਾ, ਗੁਰਬਾਣੀ ਦਾ ਤਾਂ ਅਸੀਂ ਗਿਆਨ ਵੰਡਣ ਦੇ ਵਾਲੇ ਪਾਸੇ ਕੰਮ ਹੀ ਨਹੀਂ ਕਰਨਾ ਨਾ ਕੋਈ, ਕਿਉਂਕਿ ਅਸੀਂ ਤੇ ਸਿੱਖ ਹਾਂ ਅਤੇ ਸਿੱਖਾਂ ਨੂੰ ਲੋੜ ਨਹੀਂ ਫਿਰ ਪ੍ਰਚਾਰ ਦੀ। ਅਸੀਂ ਤਾਂ ਖਾਲਸੇ ਹਾਂ, ਅਸੀਂ ਪ੍ਰਧਾਨ ਹਾਂ, ਅਸੀਂ ਪਤਾ ਨਹੀਂ ਕੀ ਕੁਝ ਹਾਂ, ਪਰ ਅਸੀਂ ਸਿੱਖਣਾ ਨਹੀਂ ਚਾਹੁੰਦੇ, ਨਾ ਸਿੱਖਣ ਵਾਸਤੇ ਕਿਸੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ। ਜੇ ਕੋਈ ਸਿਖਾ ਰਿਹਾ ਉਹਦੀ ਅਸੀਂ ਹੈਲਪ ਨਹੀਂ ਕਰ ਰਹੇ, ਬਲਕਿ ਉਹਨੂੰ ਅਸੀਂ ਤੋੜ ਰਹੇ ਹਾਂ, ਉਹਨੂੰ ਅਸੀਂ ਉਸ ਨੂੰ ਪਰੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸਾਡਾ ਰਿਵਾਜ ਬਣ ਗਿਆ, ਕਿਉਂਕਿ ਸਾਨੂੰ ਬਾਣੀ ਦੀ ਕਦਰ ਨਹੀਂ। ਸੋ ਆਓ ਵਾਪਸ ਮੁੜੀਏ, ਬਾਣੀ ਨਾਲ ਜੁੜੀਏ, ਬਾਣੀ ਪੜ੍ਹੀਏ, ਬਾਣੀ ਨੂੰ ਸਮਝੀਏ ਅਤੇ ਫਿਰ ਹੁਣ ਕਿਸੇ ਕੋਲੋਂ ਆਸ ਨਾ ਕਰੀਏ ਵੀ ਸਾਨੂੰ ਬਾਣੀ ਦਾ ਗਿਆਨ ਉਹ ਦੇਗਾ, ਫਲਾਨਾ ਦੇਗਾ, ਜਾਂ ਆਹ ਸੰਸਥਾ ਸਾਨੂੰ ਬਾਣੀ ਨਾਲ ਜੋੜੇਗੀ। ਆਪਣੇ ਆਪ ਨਾਲ ਆਪ ਜੁੜੋ, ਆਪ ਬਾਣੀ ਪੜ੍ਹੋ। ਅੱਜ ਬਾਣੀ ਤੁਹਾਡੇ ਸਭ ਦੇ ਜੇਬ ਵਿੱਚ ਹੈ, ਬਾਣੀ ਤੁਹਾਡੀ ਮੋਬਾਇਲ ਵਿੱਚ ਹੈ, ਤੁਸੀਂ ਆਪ ਪੜ੍ਹੋ, ਆਪ ਸਮਝੋ ਅਤੇ ਆਪ ਵਿਚਾਰੋ, ਆਪਣੇ ਜੀਵਨ ਨੂੰ ਆਪ ਹੀ ਸਫਲਾ ਕਰ ਜਾਓ। ਕਿੰਨਾ ਸੌਖਾ ਤਰੀਕਾ ਹੈ, ਨੋ ਕੋਈ ਖਰਚਾ ਨਹੀਂ, ਕੋਈ ਸਮੇਂ ਦੀ ਬਰਬਾਦੀ ਨਹੀਂ, ਸਭ ਕੁਝ ਐਟੋਮੈਟਿਕ ਹੁੰਦਾ ਰਹੇਗਾ, ਆਪੇ ਹੀ ਚੱਲਦਾ ਰਹੇਗਾ। ਸੋ ਆਪਣੇ ਜੀਵਨ ਦੀ ਜਿਹੜੀ ਕਿਰਤ ਹੈ ਉਹ ਵੀ ਕਰਦੇ ਰਹੋ ਅਤੇ ਵਿੱਚੋਂ ਕੁਝ ਮਿੰਟ ਬਾਣੀ ਵਾਸਤੇ ਕੱਢਦੇ ਰਹੋ, ਇਹ ਜੀਵਨ ਬਦਲ ਜਾਏਗਾ। ਆਓ, ਅਨੇਕਾਂ ਭੁੱਲਾਂ ਦਾਸ ਕਰ ਗਿਆ ਹੋਵੇਗਾ, ਉਹਨਾਂ ਲਈ ਖਿਮਾ ਦਾ।